ਸਤਿ ਸ਼੍ਰੀ ਅਕਾਲ ਜੀ, Weather By Harpreet ਮੇਰੇ ਸਾਰੇ ਵੀਰਾਂ ਦੇ ਚੈਨਲ ਦਾ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ ਸਤਾਰਾਂ ਤੇ ਕੱਲ੍ਹ ਅਠਾਰਾਂ ਜੂਨ ਨੂੰ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤਾਂ ਬੀਤੀ ਸੋਲਾਂ ਜੂਨ ਨੂੰ ਕੱਲ੍ਹ ਦੁਪਹਿਰ ਸ਼ਾਮ ਦੇ ਆਸ ਕੁਝ ਕੁ ਇਲਾਕੇ ਵਿੱਚ ਕਾਰਵਾਈਆਂ ਵੇਖਣ ਨੂੰ ਮਿਲੀਆਂ ਨੇ ਤੇ ਉਸ ਵਾਰ ਸਵੇਰ ਦੇ ਘੰਟਿਆਂ ਵਿੱਚ ਤਾਂ ਅੱਜ ਆ ਜਿਹੜੀ ਪਿਛਲੀ ਰਾਤ ਯਾਨੀ ਕਿ ਸੋਲਾਂ ਜੂਨ ਦੀ ਰਾਤ ਤੇ ਉਸ ਬਾਅਦ ਸਤਾਰਾਂ ਜੂਨ ਦੀ ਤੜਕਸਾਰ ਨੂੰ ਕਾਫੀ ਖੇਤਰਾਂ ਵਿੱਚ ਅੱਜ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ। ਖਾਸ ਕਰ ਪੂਰਬੀ ਇਲਾਕੇ, ਕੱਲ੍ਹ ਤੁਹਾਨੂੰ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਪੂਰਬੀ ਇਲਾਕੇ ਤੋਂ ਜ਼ਿਆਦਾ ਪ੍ਰਭਾਵਿਤ ਹੋ ਸਕਦੇ, ਬਾਕੀ ਪੱਛਮੀ ਸਰਹੱਦੀ ਇਲਾਕੇ ਜਾਂ ਪੰਜਾਬ ਦੇ ਰਾਜਸਥਾਨ ਦੇ ਨਾਲ ਲੱਗਦੇ ਖੇਤਰਾਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਕਾਰਵਾਈਆਂ ਹੋਈਆਂ ਨੇ। ਤਾਂ ਬਾਕੀ ਜ਼ਿਆਦਾਤਰ ਇਸ ਵਿੱਚ ਹਰਿਆਣਾ ਦੇ ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਗਿਆ। ਪੰਜਾਬ ਦੇ ਪੂਰਬੀ ਇਲਾਕੇ ਜਾਂ ਹਰਿਆਣਾ ਦੇ ਨਾਲ ਲੱਗਦੇ ਖੇਤਰ ਹੋ ਗਏ, ਠੀਕ ਹੈ, ਪਹਾੜਾਂ ਦੇ ਨਾਲ ਚੰਡੀਗੜ੍ਹ ਦੇ ਨਾਲ ਲੱਗਦੇ ਮੱਧ ਕੇਂਦਰ ਹੋ ਗਏ, ਪਹਾੜਾਂ ਦੇ ਆਪਾਂ ਗੱਲ ਕਰੀਏ ਪਠਾਨਕੋਟ ਤੋਂ ਲੈ ਗੁਰਦਾਸਪੁਰ ਹੋ ਗਿਆ ਜਾਂ ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ ਹੋ ਗਿਆ, ਅਨੰਦਪੁਰ, ਮੋਹਾਲੀ, ਚੰਡੀਗੜ੍ਹ, ਮਲੇਰਕੋਟਲਾ, ਲੁਧਿਆਣਾ ਹੋ ਗਿਆ, ਜਲੰਧਰ, ਕਪੂਰਥਲਾ ਦੇ ਕੁਛ ਇਲਾਕੇ ਹੋ ਗਏ, ਉਸ ਮਾਨਸਾ, ਬਠਿੰਡਾ ਹੋ ਗਿਆ, ਪਟਿਆਲਾ, ਸੰਗਰੂਰ ਹੋ ਗਿਆ ਜਾਂ ਮੋਹਾਲੀ, ਚੰਡੀਗੜ੍ਹ ਸਾਈਡ ਦੇ ਨਾਲ ਲੱਗਦੇ ਫਤਿਹਗੜ੍ਹ ਸਾਹਿਬ ਹੋ ਗਿਆ। ਤੇ ਇਸ ਦੇ ਨਾਲ ਲੱਗਦੇ ਖੇਤਰਾਂ ਵਿੱਚ ਕੁਝ ਖੇਤਰਾਂ ਵਿੱਚ ਜਿਹੜੇ ਵਧੀਆ ਜਿਹੜੇ ਮੀਂਹ ਚੱਟਾਂ ਲੱਗੀਆਂ ਨੇ। ਤੇ ਬਾਕੀ ਹਰਿਆਣਾ ਦੇ ਕਾਫੀ ਖੇਤਰ, ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਜੀਂਦ, ਕੁਰੂਕਸ਼ੇਤਰ, ਕੈਥਲ, ਅੰਬਾਲਾ, ਪੰਚਕੂਲਾ, ਦਿੱਲੀ ਦੇ ਖੇਤਰ ਹੋ ਗਏ ਜਾਂ ਉਸ ਵਾਰ ਪੱਛਮੀ ਯੂਪੀ ਦੇ ਕਾਫੀ ਖੇਤਰਾਂ ਵਧੀਆ ਜਿਹੜਾ ਮੀਂਹ ਦਰਜ ਕੀਤਾ। ਕੁਝ ਖੇਤਰਾਂ ਦਰਮਿਆਨੇ ਤੋਂ ਤੇਜ਼ ਜਿਹੜੇ ਮੀਂਹ ਦੀ ਚੱਟਾਂ ਵੇਖਣ ਨੂੰ ਮਿਲੀਆਂ ਨੇ, ਕਿਤੇ ਕਿਤੇ ਹਲਕਾ, ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਵਧੀਆ ਜਿਹੜੇ ਮੀਂਹ ਆ ਪੈ ਗਏ ਨੇ, ਠੀਕ ਹੈ। ਤਾਂ ਬਾਕੀ ਜਿਹੜੇ ਪੱਛਮੀ ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਹੋ ਗਏ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ, ਮੁਕਤਸਰ ਹੋ ਗਿਆ ਜਾਂ ਕੁਛ ਅੰਮ੍ਰਿਤਸਰ, ਤਰਨਤਾਰਨ ਦੇ ਭਾਗ ਹੋ ਗਏ, ਇਸ ਦੇ ਨਾਲ ਲੱਗਦੇ ਜਿਵੇਂ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਤੇ ਇੱਥੇ ਵੀ ਕੁਝ ਕੁ ਇਲਾਕੇ ਟੁੱਟਵੇਂ ਜਿਹੜੇ ਕਾਰਵਾਈਆਂ ਵੇਖਣ ਨੂੰ ਮਿਲੀਆਂ ਨੇ। ਤੇ ਅੱਜ ਸਤਾਰਾਂ ਤੇ ਉਸ ਤੋਂ ਅਠਾਰਾਂ ਜੂਨ, ਠੀਕ ਹੈ, ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ। ਤਾਂ ਇਸ ਵਿੱਚ ਅੱਜ ਜੇ ਗੱਲ ਕਰੀਏ ਸਤਾਰਾਂ ਜੂਨ ਨੂੰ ਪੰਜਾਬ ਵਿੱਚ ਵੀ ਜਿਹੜੀ ਉਮੀਦ ਅਜੇ ਬਾਕੀ, ਯਾਨੀ ਕਿ ਅੱਜ ਵੀ ਜਿਹੜੀ ਕਾਰਵਾਈ ਹੋ ਸਕਦੀ ਸਿਸਟਮ ਦਾ ਅੱਜ ਆਖਰੀ ਦਿਨ ਆਪਾਂ ਕਹਿ ਸਕਦੇ ਹਾਂ। ਉਸ ਬਾਅਦ ਅਠਾਰਾਂ ਜੂਨ ਨੂੰ ਪੰਜਾਬ ਦੇ ਕੁਝ ਟਾਮਟਰ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ, ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਅਠਾਰਾਂ ਜੂਨ ਨੂੰ ਕੁਛ ਜਿਹੜੇ ਆ ਪੰਜਾਬ ਦੇ ਬਿਲਕੁਲ ਹਰਿਆਣਾ ਦੇ ਨਾਲ ਲੱਗਦੇ ਖੇਤਰ ਜਾਂ ਪੂਰਬੀ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ, ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਤੇ ਇੱਥੇ ਜਿਹੜੀ ਕਾਰਵਾਈ ਹੋ ਸਕਦੀ। ਬਾਕੀ ਜ਼ਿਆਦਾਤਰ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਕੁਛ ਹੋ ਸਕਦਾ ਸਰਹੱਦੀ ਜਾਂ ਮੱਧ ਕੇਂਦਰ ਵਿੱਚ ਇੱਕ ਅੱਧੇ ਜ਼ਿਲ੍ਹੇ ਵਿੱਚ ਸੰਭਾਵਨਾ ਬਣ ਸਕਦੀ ਹੈ। ਤੇ ਰਾਜਸਥਾਨ ਦੇ ਵਿੱਚ ਜ਼ਿਆਦਾਤਰ ਮੌਸਮ ਠੀਕ ਠਾਕ ਹੈ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ। ਅਤੇ ਅੱਜ ਤੇ ਕੱਲ੍ਹ, ਠੀਕ ਹੈ, ਦੋ ਦਿਨਾਂ ਦੇ ਵਿੱਚ ਗੱਲ ਕਰੀਏ ਕੁਛ ਥੋੜ੍ਹੇ ਬਹੁਤ ਖੇਤਰ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ, ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਬਾਕੀ ਜਿਹੜੇ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਖੇਤਰ, ਠੀਕ ਹੈ, ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋ ਸਕਦੇ ਅੱਜ ਤੇ ਕੱਲ੍ਹ, ਠੀਕ ਹੈ, ਸਤਾਰਾਂ ਤੇ ਅਠਾਰਾਂ ਜੂਨ ਨੂੰ ਇਹਨਾਂ ਵਿੱਚ ਚਾਂਸ ਜ਼ਿਆਦਾ ਰਹਿਣਗੇ। ਤੇ ਬਾਕੀ ਅੱਜ ਪੰਜਾਬ ਦੇ ਵੀ ਕਾਫੀ ਕਈ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਤੇ ਕਈ ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ ਨੇ, ਠੀਕ ਹੈ, ਹਲਕੀਆਂ ਤੋਂ ਕਣੀਆਂ ਤੋਂ ਲੱਗਾ ਹਲਕਾ ਮੀਂਹ ਤੇ ਕਿਤੇ ਕਿਤੇ ਹਲਕੇ ਤੋਂ ਦਰਮਿਆਨਾ ਤੇ ਕੋਈ ਥੋੜ੍ਹੇ ਬਹੁਤੇ ਖੇਤਰਾਂ ਦੇ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਚੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ ਇਸ ਵਿੱਚ ਖਾਸ ਤੌਰ ਤੇ ਆ ਜਿਹੜੇ ਪੂਰਬੀ ਇਲਾਕੇ ਜਿਵੇਂ ਲੁਧਿਆਣਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਰੂਪਨਗਰ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ, ਆਪ ਹੁਸ਼ਿਆਰਪੁਰ ਹੋ ਗਿਆ, ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਜਲੰਧਰ, ਕਪੂਰਥਲਾ ਦੇ ਕੁਛ ਭਾਗ ਹੋ ਗਏ ਜਾਂ ਪੂਰਬੀ ਖੇਤਰ ਹੋ ਗਏ, ਆ ਪਟਿਆਲਾ, ਸੰਗਰੂਰ ਹੋ ਗਿਆ, ਇਸ ਦੇ ਨਾਲ ਲੱਗਦੇ ਕੁਛ ਬਠਿੰਡਾ, ਮਾਨਸਾ ਦੇ ਖੇਤਰ ਹੋ ਗਏ, ਬਰਨਾਲਾ ਦੇ ਕੁਛ ਖੇਤਰ, ਇਹਨਾਂ ਵਿੱਚ ਚਾਂਸ ਥੋੜ੍ਹੇ ਜ਼ਿਆਦਾ ਰਹਿਣਗੇ। ਕੁਛ ਖੇਤਰਾਂ ਵਿੱਚ ਟਾਮਟਰ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਜਦੋਂ ਉਸ ਤੋਂ ਬਾਅਦ ਆ ਪਾਕਿਸਤਾਨ ਦੇ ਨਾਲ ਲੱਗਦੇ ਸਰਹੱਦੀ ਖੇਤਰ ਹੋ ਗਏ, ਫਿਰੋਜ਼ਪੁਰ ਤੋਂ ਲੈ ਕੇ ਫਰੀਦਕੋਟ, ਮੁਕਤਸਰ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ ਜਾਂ ਆ ਫਾਜ਼ਿਲਕਾ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ, ਸ਼੍ਰੀ ਗੰਗਾ ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਸ ਖਾਜੂਵਾਲ ਹੋ ਗਿਆ, ਬੀਕਾਨੇਰ ਤੇ ਇਸ ਤੇ ਵੀ ਜਿਹੜੀ ਸੰਭਾਵਨਾ ਰਹੇਗੀ ਜਿਹੜੀ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ ਅੱਜ ਸਤਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ। ਤੇ ਬਾਕੀ ਹਰਿਆਣਾ ਦੇ ਕਾਫੀ ਖੇਤਰ ਪੂਰੇ ਆਪਾਂ ਗੱਲ ਹਰਿਆਣਾ ਦੇ ਕਾਫੀ ਖੇਤਰਾਂ ਵਿੱਚ ਕਾਰਵਾਈ ਹੋਣ ਦੇ ਆਸਾਰ ਨੇ। ਦਿੱਲੀ ਦੇ ਕਾਫੀ ਖੇਤਰਾਂ, ਪੱਛਮੀ ਯੂਪੀ ਦੇ ਵੀ ਕਾਫੀ ਖੇਤਰਾਂ ਵਿੱਚ ਅੱਜ ਆਸਾਰ ਰਹਿਣਗੇ, ਕੱਲ੍ਹ ਵੀ ਆਸਾਰ ਰਹਿਣਗੇ। ਦਿੱਲੀ, ਹਰਿਆਣਾ ਦੇ ਖੇਤਰ, ਪੱਛਮੀ ਯੂਪੀ ਦੇ ਆਪਣੇ ਚੰਡੀਗੜ੍ਹ ਦੇ ਨਾਲ ਲੱਗਦੇ ਕੁਝ ਖੇਤਰ ਤੇ ਇਹਨਾਂ ਦੀ ਸੰਭਾਵਨਾ ਜਿਹੜੀ ਕੱਲ੍ਹ ਵੀ ਕਾਫੀ ਜਿਹੜੀ ਬਣਦੀ ਦਿਖਾਈ ਦੇ ਰਹੀ। ਤਸਵੀਰ ਤੇ ਸੈਟਲਾਈਟ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼ ਸਾਫ਼ ਦਿਖਾਈ ਦੇ ਰਿਹਾ। ਪੂਰਬੀ ਇਲਾਕੇ ਹੋ ਗਏ, ਖਾਸ ਕਰ ਜਲੰਧਰ, ਕਪੂਰਥਲਾ ਤੋਂ ਲੈ ਕੇ ਠੀਕ ਅੰਮ੍ਰਿਤਸਰ ਹੋ ਗਿਆ ਜਾਂ ਕੁਛ ਆਪਣੇ ਮੋਗਾ ਦੇ ਖੇਤਰ ਹੋ ਗਏ, ਬਰਨਾਲਾ ਦੇ ਖੇਤਰ, ਲੁਧਿਆਣਾ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਪੂਰਬੀ ਖੇਤਰ ਮੋਹਾਲੀ, ਚੰਡੀਗੜ੍ਹ, ਰੂਪਨਗਰ ਹੋ ਗਿਆ, ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਦੇ ਇਲਾਕੇ ਹੋ ਗਏ ਜਾਂ ਕੁਛ ਪਟਿਆਲਾ, ਸੰਗਰੂਰ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਠੀਕ ਕੈਥਲ, ਅੰਬਾਲਾ, ਪੰਚਕੂਲਾ ਤੋਂ ਲੈ ਕੇ ਕਰਨਾਲ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਉਸ ਤੋਂ ਬਾਅਦ ਕੁਛ ਅਨੂਪਗੜ੍ਹ ਤੋਂ ਲੈ ਕੇ ਠੀਕ ਹੈ ਜਿਹੜਾ ਸੰਗਰੀਆ ਦੇ ਖੇਤਰ ਹੋ ਗਏ ਜਾਂ ਹਨੂੰਮਾਨਗੜ੍ਹ ਹੋ ਗਿਆ, ਇਸ ਦੇ ਆਸ ਖੇਤਰਾਂ ਵਿੱਚ, ਬਠਿੰਡਾ ਦੇ ਖੇਤਰਾਂ ਵਿੱਚ ਕਾਫੀ ਸੰਘਣੀ ਬੱਦਲਵਾਈ ਦਾ ਦੌਰ ਜਾਰੀ। ਇੱਥੇ ਨਿੱਕੀ ਮੋਟੀ ਕਿਤੇ ਕਿਤੇ ਕਾਰਵਾਈ ਚੱਲ ਰਹੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਰਹੇ ਨੇ। ਬਾਕੀ ਸਰਹੱਦੀ ਇਲਾਕਿਆਂ ਵਿੱਚ ਜਿਹੜੀ ਬੱਦਲਵਾਈ ਵੇਖ ਸਕਦੇ ਬਣੀ ਹੋਈ ਹੈ। ਤੇ ਬਾਕੀ ਹੋਰ ਵੀ ਕਾਫੀ ਖੇਤਰਾਂ ਵਿੱਚ ਗੱਲ ਕਰੀਏ ਪੂਰੇ ਪੰਜਾਬ ਵਿੱਚ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਾ ਪੂਰੇ ਆਪਾਂ ਗੱਲ ਕਰੀਏ ਇਲਾਕਿਆਂ ਵਿੱਚ ਜਿਹੜੀ ਬੱਦਲਵਾਈ ਦਾ ਦੌਰ ਜਾਰੀ, ਹਲਕੀ ਤੋਂ ਲੈ ਕੇ ਸੰਘਣੀ ਬੱਦਲਵਾਈ ਬਣੀ ਹੋਈ ਤੇ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਚੱਲ ਰਹੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤਾਂ ਤੁਹਾਨੂੰ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀ, ਅੱਜ ਸਤਾਰਾਂ ਨੂੰ ਪੰਜਾਬ ਦੇ ਵਿੱਚ ਚਾਂਸ ਹੈਗੇ ਨੇ ਕਈ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣ ਸਕਦੇ, ਟੁੱਟਵੇਂ ਕਾਰਵਾਈ ਰਹਿ ਸਕਦੇ, ਯਾਨੀ ਕਿਤੇ ਕਿਤੇ ਕਣੀਆਂ ਤੋਂ ਲੈ ਕੇ ਹਲਕਾ ਮੀਂਹ, ਕਿਤੇ ਕਿਤੇ ਹਲਕੇ ਤੋਂ ਦਰਮਿਆਨਾ ਮੀਂਹ ਆ ਪੈ ਸਕਦਾ, ਕਿਤੇ ਕਿਤੇ ਹਨੇਰ ਝੱਖੜ ਵੀ ਚੱਲਣ ਦੀ ਸੰਭਾਵਨਾ ਤੀਹ ਤੋਂ ਲੈ ਕੇ ਚਾਲੀ ਜਾਂ ਪੰਜਾਹ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲ ਸਕਦਾ। ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਖੇਤਰਾਂ ਵਿੱਚ ਵੀ ਜਿਹੜੀ ਕਾਰਵਾਈਆਂ ਰਹਿਣਗੀਆਂ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ ਜਾਂ ਸੰਗਰੀਆ ਦੇ ਕੁਛ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤੇ ਬਾਕੀ ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਕੈਥਲ, ਕਰਨਾਲ ਹੋ ਗਿਆ, ਅੰਬਾਲਾ, ਪੰਚਕੂਲਾ ਹੋ ਗਿਆ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਆ ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਇਹਨਾਂ ਵਿੱਚ ਸਭ ਤੋਂ ਜ਼ਿਆਦਾ ਸੰਭਾਵਨਾ ਰਹਿ ਗਈ। ਠੀਕ ਹੈ, ਇੱਥੇ ਕਾਫੀ ਜਿਹੜੇ ਤਗੜੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਜਿਹੜੇ ਪੂਰਬੀ ਖੇਤਰ ਪੰਜਾਬ ਦੇ ਜਿਹੜੇ ਤੁਹਾਨੂੰ ਜ਼ਿਲ੍ਹੇ ਪਹਿਲਾਂ ਦੱਸੇ ਨੇ, ਆ ਮਲੇਰਕੋਟਲਾ ਲੈ ਕੇ ਲੁਧਿਆਣਾ ਹੋ ਗਿਆ ਆਪਣਾ, ਉਸ ਤੋਂ ਬਾਅਦ ਰੂਪਨਗਰ ਹੋ ਗਿਆ, ਅਨੰਦਪੁਰ ਸਾਹਿਬ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਪਠਾਨਕੋਟ, ਗੁਰਦਾਸਪੁਰ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਫਤਿਹਗੜ੍ਹ ਸਾਹਿਬ ਹੋ ਗਿਆ, ਪਟਿਆਲਾ, ਸੰਗਰੂਰ ਹੋ ਗਿਆ, ਬਰਨਾਲਾ ਹੋ ਗਿਆ ਜਾਂ ਲੁਧਿਆਣਾ ਹੋ ਗਿਆ, ਜਲੰਧਰ, ਕਪੂਰਥਲਾ ਦੇ ਪਾ ਗਏ, ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਰਹਿ ਗਈ। ਬਾਕੀ ਜਿਹੜੇ ਇਲਾਕੇ ਰਹਿ ਗਏ ਨੇ ਆਪਣੇ ਫਿਰੋਜ਼ਪੁਰ ਤੋਂ ਲੈ ਕੇ ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ ਹੋ ਗਿਆ ਜਾਂ ਮਾਨਸਾ ਦੇ ਖੇਤਰ ਹੋ ਗਏ, ਉਸ ਤੋਂ ਬਾਅਦ ਬਾਕੀ ਜਿਹੜੇ ਅੰਮ੍ਰਿਤਸਰ, ਤਰਨਤਾਰਨ ਦੇ ਖੇਤਰ ਹੋ ਗਏ, ਠੀਕ ਹੈ, ਮੋਗਾ ਹੋ ਗਿਆ, ਇੱਥੇ ਵੀ ਜਿਹੜੀ ਸੰਭਾਵਨਾ ਰਹਿ ਗਈ ਜਾਣੀ ਟੁੱਟਵੇਂ ਤੌਰ ਤੇ ਇੱਥੇ ਵੀ ਕਾਰਵਾਈਆਂ ਹੋਣ ਤੇ ਅੱਜ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕਿਤੇ ਕਿਤੇ ਕਣੀਆਂ ਤੋਂ ਹਲਕਾ ਮੀਂਹ ਤੇ ਕਿਤੇ ਹਲਕੇ ਤੋਂ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਰਹੇ ਨੇ। ਉਸ ਅਠਾਰਾਂ ਜੂਨ ਨੂੰ ਪੰਜਾਬ ਦੇ ਜ਼ਿਆਦਾਤਰ ਮੌਸਮ ਜਿਹੜਾ ਕੁਝ ਖੇਤਰਾਂ ਵਿੱਚ ਬਦਲਾਅ ਜਿਹੜਾ ਵੇਖਣ ਨੂੰ ਮਿਲ ਸਕਦਾ, ਖਾਸ ਕਰ ਪੂਰਬੀ ਇਲਾਕੇ, ਹਰਿਆਣਾ ਦੇ ਨਾਲ ਲੱਗਦੇ ਖੇਤਰ ਜਾਂ ਮੱਧ ਕੇਂਦਰ ਹੋ ਗਏ ਜਾਂ ਕੁਝ ਪੂਰਬੀ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਆਪਾਂ ਲੁਧਿਆਣਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਪਟਿਆਲਾ, ਸੰਗਰੂਰ ਹੋ ਗਿਆ ਤੇ ਜਾਂ ਮਾਨਸਾ, ਬਠਿੰਡਾ ਹੋ ਗਿਆ ਜਾਂ ਆਪਣਾ ਰੂਪਨਗਰ, ਆਪਣਾ ਅਨੰਦਪੁਰ ਸਾਹਿਬ ਹੋ ਗਿਆ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਆ ਨਵਾਂ ਸ਼ਹਿਰ, ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਕੁਝ ਜਲੰਧਰ, ਕਪੂਰਥਲਾ ਦੇ ਭਾਗ ਹੋ ਗਏ, ਇਹਨਾਂ ਵਿੱਚ ਸੰਭਾਵਨਾ ਜਿਹੜੀ ਕੱਲ੍ਹ ਬਣਦੀ ਦਿਖਾਈ ਦੇ ਰਹੀ ਅਠਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ। ਤੇ ਬਾਕੀ ਜਿਹੜੇ ਸਰਹੱਦੀ ਇਲਾਕੇ ਹੋ ਗਏ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਆਪਣਾ ਬਠਿੰਡਾ ਹੋ ਗਿਆ ਜਾਂ ਆ ਫਰੀਦਕੋਟ, ਮੁਕਤਸਰ ਹੋ ਗਿਆ ਤੇ ਉਸ ਤੋਂ ਮੋਗਾ ਦੇ ਖੇਤਰ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਸ਼੍ਰੀ ਗੰਗਾਨਗਰ ਹੋ ਗਿਆ, ਰਾਜਸਥਾਨ ਦੇ ਹਨੂੰਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਸੰਗਰੀਆ ਹੋ ਗਿਆ, ਇੱਥੇ ਵੀ ਕੁਝ ਖੇਤਰ ਵਿੱਚ ਟਾਮਟਲ ਇਲਾਕਿਆਂ ਵਿੱਚ ਇੱਕ ਦੋ ਜਾਂ ਦੋ ਤਿੰਨ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਕੱਲ੍ਹ ਅਠਾਰਾਂ ਜੂਨ ਨੂੰ। ਤੇ ਬਾਕੀ ਹਰਿਆਣਾ ਦੇ ਕਾਫੀ ਖੇਤਰ, ਹਰਿਆਣਾ ਪੂਰੇ ਹਰਿਆਣਾ ਵਿੱਚ ਜਿਹੜੇ ਚਾਂਸ ਰਹਿਣਗੇ ਕੱਲ੍ਹ ਅਠਾਰਾਂ ਜੂਨ ਨੂੰ। ਆ ਪੱਛਮੀ ਯੂਪੀ ਦੇ ਵੀ ਕਾਫੀ ਖੇਤਰਾਂ ਵਿੱਚ ਅਸਾਰ ਰਹਿਣਗੇ, ਦਿੱਲੀ ਦੇ ਵੀ ਕਾਫੀ ਖੇਤਰਾਂ ਵਿੱਚ ਮੀਂਹ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਮੌਨਸੂਨ ਕੱਲ੍ਹ ਜਿਹੜਾ ਹੈਗਾ ਥੋੜ੍ਹਾ ਵਧਿਆ, ਯਾਨੀ ਕਿ ਹੁਣ ਦੋ ਚਾਰ ਦਿਨਾਂ ਦੇ ਵਿੱਚ ਕਾਫੀ ਅੱਗੇ ਵਧੇਗਾ। ਤੇ ਮੌਨਸੂਨ ਇੱਕੀ ਬਾਈ ਤੋਂ ਲੈ ਕੇ ਠੀਕ ਤੇਈ ਚੌਵੀ ਜੂਨ ਤੱਕ ਪੰਜਾਬ ਦੇ ਕੋਈ ਆਪਣੇ ਇਲਾਕੇ ਹੋ ਗਏ ਤੇ ਕੁਛ ਹਰਿਆਣਾ ਦੇ ਹੋ ਗਏ, ਠੀਕ ਹੈ, ਤਾਂ ਪੱਛਮੀ ਯੂਪੀ ਵਿੱਚ ਕਵਰ ਜਿਹੜਾ ਕਰ ਲਏਗਾ, ਜਾਣੀ ਕਿ ਇੱਥੇ ਮੌਨਸੂਨ ਦਾ ਮੀਂਹ ਪੈਣ ਦੇ ਅਸਾਰ ਨੇ ਵੀਹ ਤੋਂ ਬਾਅਦ। ਤਾਂ ਵੀਹ ਤੋਂ ਲੈ ਕੇ ਠੀਕ ਹੈ ਬਾਈ, ਤੇਈ ਜਾਂ ਚੌਵੀ, ਪੱਚੀ ਤੱਕ ਜਿਹੜਾ ਮੌਨਸੂਨ ਦਾ ਵਧੀਆ ਮੀਂਹ ਪੈਣ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਬਾਕੀ ਜਿਹੜੇ ਖੇਤਰ ਨੇ ਪੰਜਾਬ ਦੇ ਸਰਹੱਦੀ ਇਲਾਕੇ ਹੋ ਗਏ ਜਾਂ ਕੁਛ ਮੱਧ ਕੇਂਦਰ ਹੋ ਗਏ ਜਾਂ ਹਰਿਆਣਾ ਦੇ ਜਾਂ ਆਪਣੇ ਰਾਜਸਥਾਨ ਦੇ ਕੁਛ ਪੰਜਾਬ ਦੇ ਨਾਲ ਲੱਗਦੇ ਖੇਤਰ ਹੋ ਗਏ, ਠੀਕ ਹੈ, ਇੱਥੇ ਹੋ ਸਕਦਾ ਜਿਹੜੇ ਪੱਛਮੀ ਆਪਣੇ ਸਿਰਸਾ ਹਿਸਾਰ ਹੋ ਗਿਆ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਫਰੀਦਕੋਟ, ਮੁਕਤਸਰ ਹੋ ਗਿਆ ਜਾਂ ਆਪਣੇ ਫਿਰੋਜ਼ਪੁਰ ਤੋਂ ਲੈ ਕੇ ਮੋਗਾ ਦੇ ਖੇਤਰ, ਅੰਮ੍ਰਿਤਸਰ, ਤਰਨਤਾਰਨ ਦੇ ਖੇਤਰ ਹੋ ਗਏ, ਤੇ ਇੱਥੇ ਹੋ ਸਕਦਾ ਮੌਨਸੂਨ ਥੋੜ੍ਹਾ ਜਿਹਾ ਲੇਟ ਪਹੁੰਚ ਸਕਦਾ, ਪਰ ਮੌਨਸੂਨ ਦੇ ਮੀਂਹ ਜਿਹੜੇ ਪਹੁੰਚਣ ਦੇ ਅਸਾਰ ਨੇ। ਵੀਹ ਜੂਨ ਤੋਂ ਫਿਰ ਤੋਂ ਜਿਹੜੇ ਮੌਨਸੂਨ ਦੇ ਗਤੀਵਿਧੀਆਂ ਵਧਣ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਤੇ ਵੀਹ ਤੋਂ ਲੈ ਕੇ ਇੱਕੀ, ਬਾਈ, ਤੇਈ ਜੂਨ ਤੱਕ ਕਾਫੀ ਖੇਤਰਾਂ 'ਚ ਮੀਂਹ ਜਿਹੜਾ ਪੈ ਸਕਦਾ। ਉਸ ਤੋਂ ਬਾਅਦ ਤੇਈ ਤੋਂ ਲੈ ਕੇ ਠੀਕ ਹੈ ਚੌਵੀ ਤੋਂ ਲੈ ਕੇ ਤੀਹ ਜੂਨ ਦੇ ਵਿਚਾਲੇ, ਜਾਣੀ ਕਿ ਇੱਕ ਦੋ ਦਿਨ ਗੈਪ ਹੋ ਸਕਦਾ। ਬਾਕੀ ਜਿਹੜੇ ਕਾਫੀ ਖੇਤਰਾਂ ਵਿੱਚ ਮੀਂਹ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਮੌਨਸੂਨ ਜਿਹੜਾ ਬਾਕੀ ਖੇਤਰ ਰਹਿ ਗਏ ਨੇ ਆ, ਠੀਕ ਹੈ, ਇੱਥੇ ਜਲਦ ਜਿਹੜਾ ਪਹੁੰਚਣ ਦੇ ਅਸਾਰ ਰਹਿਣਗੇ। ਤਾਂ ਸਭ ਤੋਂ ਪਹਿਲਾਂ ਜਿਹੜੇ ਪੂਰਬੀ ਖੇਤਰ ਹੋ ਗਏ, ਠੀਕ ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਬਾਕੀ ਜਲੰਧਰ, ਕਪੂਰਥਲਾ ਹੋ ਗਿਆ, ਲੁਧਿਆਣਾ ਹੋ ਗਿਆ, ਆਪਣਾ ਪਹਾੜ ਦੇ ਨਾਲ ਲੱਗਦੇ ਖੇਤਰ ਹੋ ਗਏ, ਰੂਪਨਗਰ ਜਾਂ ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਹੋ ਗਿਆ, ਪਟਿਆਲਾ, ਸੰਗਰੂਰ ਹੋ ਗਿਆ, ਆਪਣਾ ਮਲੇਰਕੋਟਲਾ ਹੋ ਗਿਆ, ਲੁਧਿਆਣਾ ਹੋ ਗਿਆ, ਇਹਨਾਂ ਵਿੱਚ ਪਹੁੰਚਣ ਦੇ ਅਸਾਰ ਰਹਿਣਗੇ। ਤੇ ਚੰਡੀਗੜ੍ਹ ਦੇ ਨਾਲ ਲੱਗਦੇ ਬਾਕੀ ਜਿਹੜੇ ਹਰਿਆਣਾ ਦੇ ਖੇਤਰ, ਕਰਨਾਲ ਹੋ ਗਿਆ, ਕੈਥਲ, ਪੰਚਕੂਲਾ ਹੋ ਗਿਆ, ਮਹਿੰਦਰ ਆਪਣਾ ਦਿੱਲੀ ਦੇ ਖੇਤਰ ਹੋ ਗਏ ਜਾਂ ਹੋਰ ਨਾਲ ਲੱਗਦੇ ਖੇਤਰਾਂ ਵਿੱਚ ਤੇ ਪੱਛਮੀ ਯੂਪੀ ਵਿੱਚ ਮੌਨਸੂਨ ਦੀ ਪਹਿਲੀ ਜਿਹੜੀ ਦਸਤਕ ਹੋਣ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਜਿਹੜੇ ਇਲਾਕੇ ਰਹਿ ਗਏ ਉੱਥੇ ਵੀ ਜਿਹੜਾ ਜੂਨ ਦੇ ਐਂਡ ਤੱਕ, ਯਾਨੀ ਕਿ ਆਪਾਂ ਗੱਲ ਕਰੀਏ ਵੀਹ ਪੱਚੀ ਤੋਂ ਲੈ ਕੇ ਸਤਾਈ ਅਠਾਈ ਜੂਨ ਤੱਕ ਕਾਫੀ ਖੇਤਰਾਂ ਨੂੰ ਕਵਰ ਕਰ ਲਏਗਾ। ਤੇ ਬਾਕੀ ਜਿਹੜੇ ਰਹਿ ਗਏ ਨੇ ਤੀਹ ਜੂਨ ਤੱਕ ਆ ਪਹੁੰਚਣ ਦੇ ਅਸਾਰ ਰਹਿਣਗੇ। ਮੌਨਸੂਨ ਜਿਹੜਾ ਹੁਣ ਅੱਗੇ ਵੱਧ ਚੁੱਕਿਆ, ਯਾਨੀ ਕਿ ਕੱਲ੍ਹ ਥੋੜ੍ਹਾ ਜਿਹਾ ਅੱਗੇ ਵਧਿਆ, ਠੀਕ ਹੈ, ਤਾਂ ਹੌਲੀ ਹੌਲੀ ਜਿਹੜਾ ਹੈਗਾ ਵਧਣ ਦੇ ਅਸਾਰ ਕਾਫੀ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਯਕਦਮ ਆਪਾਂ ਗੱਲ ਕਰੀਏ ਹੁਣ ਜਿਹੜਾ ਮੌਨਸੂਨ ਰਫਤਾਰ ਫੜੇਗਾ ਤੇ ਕਾਫੀ ਖੇਤਰਾਂ ਨੂੰ ਕਵਰ ਕਰ ਲਏਗਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।